ਪੀਐਸ ਸਦਰ ਦੇ ਏਰੀਏ ਦੇ ਵਿੱਚ ਇੱਕ ਸੁਨਿਆਰੇ ਦੇ ਦੁਕਾਨ ਪੈਂਦਾ ਹੈ ਕੇ ਕੇ ਜੁਐਲਰਸ, ਜਿਸ ਦੇ ਅੰਦਰ ਮਿਤੀ ਉਨੱਤੀ ਬਾਰਾਂ ਪੱਚੀ ਨੂੰ ਇੱਕ ਫਾਇਰਿੰਗ ਦੀ ਇਨਸੀਡੈਂਟ ਹੋਇਆ ਸੀ। ਇਸ ਇਨਸੀਡੈਂਟ ਦੌਰਾਨ ਦੋ ਨੌਜਵਾਨ ਮੁੰਡੇ ਨੇ ਅ, ਦੁਕਾਨ ਦੇ ਅੰਦਰ ਵੜ ਕੇ ਉਹਨਾਂ ਦੀ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਦੋਂ ਅ, ਦੁਕਾਨਦਾਰ ਨੇ ਇੱਕ ਮੁਲਜ਼ਮ, ਉਹਦਾ ਨਾਂ ਹੈ ਗੁਰਜੀਤ ਸਿੰਘ ਅਲੀਆਸ ਗੋਲਡੀ, ਇਹ ਕੋਟ ਖਾਲਸਾ ਦਾ ਰਹਿਣ ਵਾਲਾ ਹੈ, ਇਹਨਾਂ ਨੂੰ ਮੌਕੇ ਤੇ ਹੀ ਇਹਨਾਂ ਨੂੰ ਅ, ਫੜ ਲਿਆ ਗਿਆ ਸੀ। ਅ, ਦੂਜਾ ਜਿਹੜਾ ਮੁੰਡਾ ਸੀਗਾ ਸਮੀਰ ਅਲੀਆਸ ਬੌਬੀ, ਇਹ ਵੀ ਕੋਟ ਖਾਲਸਾ ਦਾ ਰਹਿਣ ਵਾਲਾ ਹੈ। ਇਹਨਾਂ ਨੇ ਡੱਬ ਵਿੱਚੋਂ ਇੱਕ ਪਿਸਟਲ ਕੱਢ ਕੇ ਅ, ਦੁਕਾਨਦਾਰਾਂ ਦੇ ਉੱਤੇ ਫਾਇਰ ਕਰਕੇ ਮੌਕੇ ਤੋਂ ਅ, ਫਰਾਰ ਹੋ ਗਿਆ ਸੀ। ਸਾਡਾ ਪੁਲਿਸ ਪਾਰਟੀ ਇਮੀਡੀਏਟਲੀ ਮੌਕੇ ਤੇ ਜਾ ਕੇ ਇੱਕ F I R number ਦੋ ਸੌ ਅਠੱਤਰ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ ਅਤੇ ਆਰਮਜ਼ ਐਕਟ ਦਾ ਆਰਮਜ਼ ਐਕਟ ਸੈਕਸ਼ਨ ਲਾ ਕੇ ਅ, ਮੁਕੱਦਮਾ ਦਰਜ ਕੀਤਾ ਸੀਗਾ ਸੀ। ਇਸ ਤੋਂ ਇਲਾਵਾ ਅ, ਮੌਕੇ ਤੇ ਹੀ ਗੁਰਜੀਤ ਸਿੰਘ ਦਾ ਅ, ਗ੍ਰਿਫਤਾਰੀ ਕਰ ਲਿਆ ਸੀ। ਇਸ ਬਰੀਫਿੰਗ ਦੌਰਾਨ ਮੈਂ ਇਹ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਦੂਜਾ ਮੁੰਡਾ ਸਮੀਰ ਅਲੀਆਸ ਬੌਬੀ, ਜਿਨ੍ਹਾਂ ਨੇ ਮੌਕੇ ਤੋਂ ਫਰਾਰ ਹੋਇਆ ਸੀ, ਉਹਨਾਂ ਨੂੰ ਅਸੀਂ ਅ, ਗ੍ਰਿਫਤਾਰ ਕਰ ਲਿਆ ਤੇ ਇਹਨਾਂ ਕੋਲੋਂ ਇੱਕ ਪਿਸਟਲ ਵੀ ਬਰਾਮਦ ਕਰ ਲਿਆ ਸੀ। ਮੈਂ ਇਸ ਬਰੀਫਿੰਗ ਦੌਰਾਨ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਕੇਸ ਅਭੀ ਪੂਰਾ ਕੰਪਲੀਟ ਹੋ ਚੁੱਕੀ ਹੈ।